ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਪਲੀਜ਼ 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 ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।
ਬਿੱਲੀ ਦਾ ਬੱਚਾ ਮਰਿਆ ਪਿਆ।
ਕੀ ਹੋਇਆ?
ਬਿੱਲੀ ਦਾ ਬੱਚਾ ਮਰਿਆ ਪਿਆ।
ਕਿੱਥੇ? ਆ ਜਿਹੜਾ ਏਡਾ ਨਿੱਕਾ?
ਹਾਂ, ਕੋਲੇ ਨਾ ਜਾਈ, ਕੋਲੇ ਨਾ ਜਾਈ, ਬਿੱਲੀ ਦਾ।
ਹਾਏ, ਏਡਾ ਨਿੱਕਾ ਏ।
ਹੁਣੇ ਹੀ ਹੋਏ ਸੀ।
ਕੀ ਹੋਇਆ ਇਹਨੂੰ?
ਕੁੱਤੀ ਨੇ ਮਾਰਿਆ।
ਹਾਏ, ਕਿੰਨਾ ਸੋਹਣਾ ਏ, ਨਿੱਕਾ ਜਿਹਾ ਸੀ। ਇੱਧਰ ਵੇਖੋ YouTube family, ਆਪਣੇ ਟੇਬਲ ਬਣਦੇ ਪਏ ਨੇ। ਕਿੱਥੇ ਚੱਲਿਆ ਖੁਸ਼?
ਉਹ
ਉੱਥੇ ਤੱਕ ਵੀ ਸਕੂਟਰੀ ਤੇ ਜਾਣਾ ਈ।
ਪੈਰ ਫਿਟ ਕਰ ਰਹੇ ਮੈਂ ਕਿਹਾ।
ਲੈ, ਇੰਨੀ ਦੂਰੋਂ ਤੁਰ ਕੇ ਆਇਆ ਤੇ ਉੱਥੇ ਤੱਕ ਕਹਿੰਦਾ ਸਕੂਟਰੀ ਤੇ ਜਾਣਾ। ਚੱਲ ਚੱਲੀਏ। ਕਿੱਥੇ ਚੱਲੇ ਆਪਾਂ ਅੱਜ? ਹਾਂ, ਅੱਜ ਅਸੀਂ ਚੱਲੇ ਆ ਅਮਰੂਦ ਤੋੜਨ ਤੇ ਨਾਲੇ ਅਸੀਂ ਲੈ ਕੇ ਚੱਲੇ ਆ ਪੂਤਨਾ। ਤੇ ਖੁਸ਼ ਨੇ ਉਹ ਉੱਥੋਂ ਤੱਕ ਜਾਣਾ ਤੇ ਉੱਥੋਂ ਤੱਕ ਵੀ ਵੇਖੋ ਐਕਟਿਵਾ ਤੇ ਚੱਲੇ ਆ। ਘਾਹ ਵੇਖੋ ਫਿਰ ਕਿੰਨਾ ਹੋ ਗਿਆ, ਹਜੇ ਥੋੜੇ ਦਿਨ ਹੋਏ ਕੱਟੇ ਨੂੰ। ਉਹ ਪਹੁੰਚ ਵੀ ਗਿਆ। ਸੱਪ ਇੱਧਰ ਵੇਖੋ YouTube family, ਆ ਵੀ ਮੇਰੇ ਪੈਰ ਕੋਲੋਂ ਲੰਘਿਆ ਈ। ਚੱਲ ਖੁਸ਼ ਕਰ ਸ਼ੁਰੂ। ਇੱਧਰ ਵੇਖੋ ਡੇਜ਼ੀ ਨੂੰ ਅਸੀਂ ਰਾਖੀ ਡੇਜ਼ੀ ਨੂੰ ਅਸੀਂ ਰਾਖੀ ਬਿਠਾਇਆ ਹੈ ਅਮਰੂਦਾਂ ਦੀ। ਹੁਣ ਤਾਂ ਤੋੜਨੇ ਵੀ ਐਕਟਿਵਾ ਤੇ ਹੀ ਆ। ਇੱਧਰ ਵੇਖੋ ਕਿੰਨੀ ਸੋਹਣੀ ਹਵਾ ਚੱਲਦੀ ਪਈ। ਚੱਲ ਖੁਸ਼ ਤੋੜ ਅਮਰੂਦ, ਕੱਚੇ ਖਾਧੀ ਜਾਂਦਾ।
ਵੇਖ, ਮੈਨੂੰ ਤਾਂ ਪਤਾ ਨਹੀਂ ਪੱਕੇ ਕਿਹੜੇ, ਕੱਚੇ ਕਿਹੜੇ।
ਕਿਉਂ ਨਹੀਂ ਪਤਾ? ਜਿਹੜੇ ਪੋਲੇ ਪੋਲੇ ਹੋਣਗੇ ਉਹ ਪੱਕੇ ਹੋਣਗੇ, ਬਾਕੀ ਕੱਚੇ ਹੋਣਗੇ। ਚੱਲ ਖੁਸ਼ ਕਰ ਸ਼ੁਰੂ।
ਮਿਲਿਆ ਕੋਈ?
ਨਾ, ਹਲੇ ਤਾਂ ਮੈਨੂੰ ਤੇ ਕੱਚੇ ਕੱਚੇ ਲੱਗੀ ਜਾਂਦੇ ਸਾਰੇ।
ਮੈਂ ਛਕ ਜਾਣੀ ਜਿਹੜਾ ਮਿਲੇਗਾ। ਆ ਵੇਖ ਕਿੱਡੇ ਵਧੀਆ ਇੱਧਰ ਉਹਦੇ।
ਹਾਂ।
ਹਨਾ?
ਹਾਂ, ਉਹ ਤੋੜੀ ਆ। ਮੈਂ ਉਧਰਲੇ ਬੂਟੇ ਤੇ ਵੇਖ ਕੇ ਆਉਣੀ।
ਰੋਜ਼ਾ ਫੜ। ਆ ਫੜੀ camera. I will show you how to ਤੋੜਨ ਦਾ
ਤਰੀਕਾ।
ਹੂੰ
ਹੁਣ ਪਤਾ ਐਕਟਿਵਾ ਤੇ ਚੜ ਕੇ।
ਵੱਡਾ ਸਟੈਂਡ ਲਾ, ਫੜ ਪਿੱਛੋਂ ਖਿੱਚ।
ਮੇਰੇ ਕੋਲ ਤਾਂ ਲੱਗਣਾ ਨਹੀਂ, ਖਿੱਚਣਾ ਹੀ।
ਦੋਵੇਂ ਜਾਣੇ
ਇੱਥੇ ਪੈਰ ਰੱਖ, ਖਿੱਚੂ ਮੈਂ ਪੈਰ ਰੱਖ।
ਕਿੱਥੇ ਪੈਰ ਰੱਖਣਾ?
ਆ ਵੱਡਾ ਸਟੈਂਡ ਹੁੰਦਾ ਨਹੀਂ ਪੈਣਾ, ਰਹਿਣ ਦੇ ਤੂੰ ਖਿੱਚੀ।
ਚੱਲ।
ਅੱਗੋਂ ਆ ਕੇ ਐਂ ਫੜਨਾ ਪੈਣਾ, ਮੈਂ ਵਿੱਚੋਂ ਖਿੱਚਣਾ ਬੰਦ।
ਪੁੱਠੇ ਪੰਗੇ ਨਾ ਲੈ। ਚੱਲ ਚੱਲ। ਐਕਟਿਵਾ ਤੇ ਖੜ ਕੇ ਇੱਧਰ ਵੇਖੋ। ਤੂੰ ਇੰਜ ਕਰ, ਐਕਟਿਵਾ ਬੂਟਿਆਂ ਤੇ ਚੜਾ ਲਾ ਖੁਸ਼, ਰੁੱਖ ਤੇ ਹੀ।
ਯਾ ਆਹੀ ਨਾ ਕਹਿੰਦੀ ਸੀ ਨਾ।
ਤੂੰ ਹੀ ਕਿਹਾ ਸੀ। ਇਹ ਮੈਨੂੰ ਤੇ ਅਜੇ ਕੱਚੇ ਲੱਗਦੇ ਆ।
ਵੇਖ ਲੈ, ਤੇਰਾ ਹੱਥ ਪਹੁੰਚ ਜਾਵਾਂ ਇੱਥੇ।
ਪਹੁੰਚੂ ਕਿ ਨਾ? ਕੱਚੇ ਆ ਖੁਸ਼ ਜੇ। ਆ ਦੂਜੇ ਬੂਟੇ ਤੇ ਆ ਜਾ, ਵੇਖ ਲਈਏ।
ਦੇਖਦਾ
ਮੈਨੂੰ ਤੇ ਅਜੇ ਕੋਈ ਵੀ ਪੱਕਾ ਨਹੀਂ ਇੱਥੇ ਲੱਗਦਾ ਪਿਆ।
ਉਧਰ ਹਵਾ ਹੈਗੀ ਆ।
ਆਵੇ ਇੱਧਰਲੇ ਬੂਟੇ ਤੇ ਵੇਖ ਲਈਏ, ਇੱਧਰ ਉਦੋਂ ਵੀ ਛੋਟੇ ਆ।
ਹਾਂ, ਕੋਈ ਸੱਪ
ਹੋਏ ਹੋਏ, ਡਰਾ ਨਾ। ਆ ਵੀ ਲੱਗਾ ਹੋਇਆ। ਏਦਾਂ ਦੇ ਹੁੰਦੇ ਪੱਕੇ ਅਮਰੂਦ, ਵੇਖੋ। ਆਵੇ ਆ ਹੁੰਦੇ ਪੱਕੇ ਅਮਰੂਦ।
ਉਹ ਮੇਰਾ ਲਿਆ ਸੀ।
ਆਵੇ ਮੈਂ ਆਖਿਆ ਸੀ ਨਾ ਇੱਧਰ ਲੱਭਣਗੇ ਆਪਾਂ ਨੂੰ। ਇੱਧਰ ਤਾਂ ਜੇ ਬੜੇ ਛੋਟੇ ਛੋਟੇ ਆ। ਆਵੇ ਇੱਕ ਹੋਰ। ਨਹੀਂ, ਇਹ ਕੱਚਾ ਹੈ। ਛੋਟੇ ਜਿਹੇ ਬੂਟੇ ਨੂੰ ਵੀ ਵੇਖੋ ਕਿੰਨੇ ਲੱਗੇ ਹੋਏ ਅਮਰੂਦ।
ਆ ਦੇਖੋ ਗਾਇਸ, ਇੰਨੇ ਟੁੱਟੇ ਨੇ ਅਮਰੂਦ।
ਅਮਰੂਦ। ਤੇ ਹੁਣ ਅਸੀਂ ਤੋੜਨ ਆਏ ਆ ਪੂਤਨਾ।
ਪੂਤਨਾ।
ਪੂਤਨਾ ਤਾਂ ਕਿੰਨਾ ਸੋਹਣਾ ਹੋ ਗਿਆ ਹਨਾ।
ਹੂੰ, ਗੁੱਡ ਹੈ।
ਪੂਤਨਾ ਤਾਂ ਵਧੀਆ ਪੱਕ ਗਿਆ, ਪਰ ਅਮਰੂਦਾਂ ਨੂੰ ਥੋੜੇ ਜਿਹੇ ਦਿਨ ਲੱਗਦੇ।
ਹੂੰ। ਤੇ ਉਹ ਦੇਖੋ, ਮੇਰਾ ਨੈਟ ਕ੍ਰਿਕਟ ਦਾ ਉਵੇਂ ਹੀ ਪਿਆ, ਮੈਂ ਨਾ ਲਾਇਆ ਨਾ ਕੁਝ, ਲੈ ਕੇ ਲੈ ਕੇ ਰੱਖਿਆ ਹੋਇਆ।
ਸਹੀ ਗੱਲ, ਸਹੀ ਗੱਲ।
ਵਾਹ, ਟੁੜੀ ਤੜੀਜ ਦਾ ਨਾ।
ਹਾਂ, ਵਧੀਆ।
ਚਟਨੀ ਬਣਾਈ ਹੈ, ਚਟਨੀ।
ਹਾਂ, ਮੈਨੂੰ ਲੱਗਦਾ ਸ਼ਾਇਦ ਚਟਨੀ ਬਣਾਉਣੀ, ਚਟਨੀ।
ਚ ਚ ਚ- ਚਟਨੀ।
ਚਟਨੀ। ਅੱਜ ਚਟਨੀ ਖਾਏਂਗੇ, ਚਟਨੀ।
ਜੈਸ ਅਫਕਾਰਜ।
ਹਾਂਜੀ ਮੈਮ, ਕੀ ਬਣਾਉਣ ਲੱਗੇ ਤੁਸੀਂ?
ਅੱਜ ਬਣਨ ਲੱਗੀ ਚਟਨੀ।
ਹਾਂਜੀ।
ਤੇ ਇੱਥੇ ਮੈਂ ਥੱਲੇ ਪਿਆਜ਼ ਪਾ ਲਏ ਆ, ਪਿਆਜ਼ਾਂ ਨਾਲ ਹੀ ਭਰਿਆ ਹੋਇਆ, ਜ਼ਿਆਦਾ ਪਿਆਜ਼ ਪਾਏ ਆ।
ਠੀਕ ਆ।
ਤੇ ਪੁਦੀਨਾ ਜਿਹੜਾ ਤੂੰ ਤੋੜ ਕੇ ਲਿਆਈ ਆ, ਥੋੜੀਆਂ ਕਿ ਚਾਰ ਪੰਜ ਨਿੱਕੀਆਂ ਨਿੱਕੀਆਂ ਹਰੀਆਂ ਮਿਰਚਾਂ ਤੇ ਨਮਕ ਤੇ ਮਿਰਚ।
ਠੀਕ ਆ।
ਤੇ ਹੁਣ ਆਪਾਂ ਇਹਦੀ ਬਣਾਉਣੀ ਆ ਚਟਨੀ। ਚਟਨੀ,
ਚਟਨੀ, ਚਟਨੀ ਸਾਰਿਆਂ ਦੀ ਫੇਵਰਟ ਚਟਨੀ।
ਯੈਸ। ਤੇ ਨਾਲ ਬਣਾਉਣ ਲੱਗਿਆ ਲੱਸੀ।
ਠੀਕ ਆ।
ਲੱਸੀ ਤੇ ਚਟਨੀ ਦਾ ਕੰਬੀਨੇਸ਼ਨ ਬਹੁਤ ਵਧੀਆ ਬਣੂਗਾ।
ਬਹੁਤ ਜ਼ਿਆਦਾ ਵਧੀਆ।
ਹਮ
ਕਈ ਏਦਾਂ ਵੀ ਹੁੰਦਾ ਨਾ ਕਿ ਮੰਨ ਲਓ ਆਪਾਂ ਚਟਨੀ ਬਣਾਉਂਦੇ ਆ, ਲੱਸੀ ਚ ਘੋਲ ਕੇ ਪੀਂਦੇ ਆ। ਮੈਂ ਐਵੇਂ ਕਰਦੀ ਹੁੰਦੀ।
ਹਾਂ, ਮੈਂ ਦਹੀਂ ਚ ਤਾਂ ਘੋਲਦੀ ਹੁੰਦੀ ਆ।
ਮੈਂ ਦਹੀਂ ਚ ਵੀ ਘੋਲ ਲੈਂਦੀ, ਲੱਸੀ ਚ ਵੀ ਘੋਲ ਲੈਂਦੀ ਹੁੰਦੀ।
ਵਧੀਆ ਲੱਸੀ ਕਰਾਰੀ ਬਣ ਜਾਂਦੀ।
ਹਾਂਜੀ, ਬੜੀ ਵਧੀਆ।
ਹਮ।
ਆ ਕੀ ਕਰਦਾ ਪਿਆ? ਦੇਖ ਲਓ ਗਾਇਜ਼, ਇਹਦੀ ਬਿਊਟੀ ਦਾ ਰਾਜ ਕੁੜੀਆਂ ਵਾਲੇ ਚੋਚਲੇ।
ਗਾਇਸ, ਤੁਸੀਂ ਦਹੀਂ ਚੌਲ ਤਾਂ ਬੜੇ ਖਾਦੇ ਹੋਣੇ ਆ, ਪਰ ਅੱਜ ਤੁਹਾਨੂੰ ਦਹੀਂ ਚੌਲ ਨਾਲ ਇੱਕ ਨਵੀਂ ਚੀਜ਼ ਦਿਖਾਉਣੀ ਆ।
ਕੀ?
ਚਟਨੀ।
ਚਟਨੀ, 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 ਚਟਨੀ।
ਇਹ ਮੇਰੀ ਕਾਰਡ ਹੈ ਇਹ, ਮੈਂ
ਇਹ ਤੇਰੀ ਨਹੀਂ, ਨਾਨੀ ਦੀ ਕਾਰਡ ਏ।
ਜੀ ਨਹੀਂ, ਕਿਸੇ ਦੀ ਕਾਰਡ ਨਹੀਂਗੀ। ਤੁਹਾਨੂੰ ਮੈਂ ਦੱਸਦੀ, ਇਹਦੇ ਪਿੱਛੇ ਵੀ ਇੱਕ ਸਟੋਰੀ ਆ।
ਹੂੰ।
ਮੰਮੀ ਦੀ ਸਿਸਟਰ ਲੱਗਦੀ, ਨਹੀਂ, ਹਾਂ ਸਿਸਟਰ ਹੀ ਲੱਗਦੀ ਸਾਡੀ। ਉੱਥੇ ਅਸੀਂ ਗਏ ਸੀਗੇ ਛੁੱਟੀਆਂ 'ਚ, ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਤੇ ਜਦੋਂ ਅਸੀਂ ਗਏ ਉਹਨਾਂ ਨੇ ਦੁਪਹਿਰੇ ਸਾਨੂੰ ਐਵੇਂ ਬਣਾ ਪੁਦੀਨੇ ਦੀ ਚਟਨੀ ਵਿਦ ਚੌਲ ਐਂਡ ਦਹੀਂ ਦਿੱਤੇ ਸੀ।
ਹੂੰ। ਠੀਕ।
ਅਸੀਂ ਬੜੇ ਖੁਸ਼ ਹੋ ਕੇ ਖਾਦੇ ਸੀ।
ਚਲੋ ਆਜੋ। ਚਮਚ ਚਮਚ ਕਾਹਤੋਂ ਰੱਖਿਆ?
ਤੇ ਮੈਂ ਕਿਹਾ ਅੱਜ ਚਟਨੀ ਬਣਾਈ ਆ, ਚਟਨੀ ਕਰਕੇ ਮੈਂ ਚੌਲ ਬਣਾਏ ਆ। ਸੋ ਖਾ ਕੇ ਦੱਸਣੇ ਆ।
ਓ ਵਾਹ, ਆ ਚਮਚ ਕਾਹਤੋਂ ਰੱਖਿਆ?
ਓ ਮੈਂ
ਨਾ ਬਹੁਤ ਮਿਲਦੇ ਆ protein creatine ਕਟੀਨ ਮਿਲਦਾ ਹੈ।
ਨੋ protein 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 ਹੋਵੇ ਹੱਥ ਮੂੰਹ ਸਾਰੀ ਜਿਹੜੀ।
ਭਈਏ ਕਮਲੇ ਐਵੇਂ ਖਾਂਦੇ।
ਅੱਜ ਬੜਾ ਨਿਖਰਿਆ ਨਿਖਰਿਆ ਆਉਣ ਡਿਆ ਵਿੱਚ ਫੋਨ ਦੇ। ਕਿਹੜਾ ਫੇਸ਼ੀਅਲ ਕੀਤਾ ਈ?
ਆਉਣੀ ਆਉਣੀ।
ਓਏ ਉਹ ਕਰਕੇ ਆਇਆ, ਵਲੌਗ ਵੀ ਲਿਆ ਮੈਂ।
ਹੂੰ
ਫੇਸ਼ੀਅਲ
ਨਾ ਬੇਸ਼ੀਅਲ ਮੂੰਹ ਧੋ ਗਿਆ ਅਗੇ
ਉਹ
ਮੂੰਹ
ਨਹੀਂ, ਅਸੀਂ ਮੂੰਹ ਧੋ ਲਈਏ, ਅਸੀਂ ਵੈਸੇ ਬੜੇ ਸੋਹਣੇ ਆ।
ਹੂੰ
ਰੋਜ਼ ਦਾ ਕਿਲੋ ਕਿਲੋ
ਬੜੇ।
ਮਾਂ ਨੇ ਤਾਂ ਜੰਮਿਆ ਸੋਹਣਾ ਹੀ, ਪਰ ਹੁਣ
ਫੇਸ ਵਾਸ਼।
ਹਾਂ, ਨਹੀਂ ਗੰਦਾ ਹੋ ਗਿਆ।
ਹੀ ਗੰਦਾ ਜਿਹਾ ਹੋ ਗਿਆ। ਲੱਛਣ ਹੀ ਗੰਦੇ ਆ ਬਸ, ਲੱਛਣ ਲੱਛਣ। ਮੈਨੂੰ ਅੱਜ ਕੱਲ ਆ ਬੜਾ। ਸੋ ਅੱਜ ਅਸੀਂ ਇੰਨੀ ਕੀ ਵੀਡੀਓ ਬਣਾ ਸਕੇ ਕਿਉਂਕਿ ਅੱਜ ਆਏ ਸੀ ਸਾਡੇ ਘਰੇ ਗੈਸਟ, ਤੇ ਗੈਸਟ ਦੇ ਵਿੱਚ ਬਹੁਤ ਸਾਰਾ ਰੁੱਝ ਗਏ ਸੀ। ਸੋ ਇਸ ਕਰਕੇ ਨਾ ਤਾਂ ਅਸੀਂ ਵਲੌਗ ਬਣਾ ਸਕੇ ਤੇ ਨਾ ਤੁਹਾਨੂੰ ਦੱਸ ਸਕੇ ਆ। ਬਸ ਇੰਨਾ ਅਸੀਂ ਅੱਜ ਜਿੰਨੀ ਕੁ ਕਲਿੱਪਾਂ ਲੈ ਸਕੇ ਤੇ ਉਹੀ ਲਈਆਂ। ਬਾਕੀ ਪਿਛਲੀ ਵਾਲੀਆਂ ਵੀਡੀਓ ਜਿਹੜੀਆਂ ਮਸ਼ੀਨ ਵਾਲੀ ਹੋ ਗਈ ਜਾਂ ਘਰ ਵਾਲੀ ਹੋ ਗਈ ਜਾਂ ਬਾਕੀ ਵੀ ਵੀਡੀਓ ਨੂੰ ਬਹੁਤ ਵਧੀਆ ਤੁਸੀਂ ਰਿਸਪੌਂਸ ਦਿੱਤਾ, ਉਸ ਲਈ ਤੁਹਾਡੀ ਦਿਲੋਂ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਹਾਂ। ਇਸੇ ਤਰ੍ਹਾਂ ਹੀ ਆਪਣਾ ਪਿਆਰ ਦਿੰਦੇ ਰਹੋ। ਤੇ ਬਾਕੀ ਜੇ ਤੁਸੀਂ ਵੀ ਕਿਸੇ ਕੰਟੈਂਟ ਤੇ ਚਾਹੁੰਦੇ ਹੋ ਕਿ ਅਸੀਂ ਇਸ ਕੰਟੈਂਟ ਤੇ ਵੀਡੀਓ ਬਣਾਈਏ ਤਾਂ ਜ਼ਰੂਰ ਦੱਸਿਓ। ਤੇ ਬਹੁਤ ਸਾਰੇ ਲੋਕਾਂ ਨੇ ਮੰਮੀ ਦੇ ਘਰ ਦਾ ਜਿਹੜਾ ਮੈਂ ਵਲੌਗ ਪਾਇਆ ਸੀ ਉਹਦਾ ਪ੍ਰਾਈਸ ਪੁੱਛਿਆ ਏ, ਬਾਕੀ ਉਹਦਾ ਕਿਚਨ ਟੂਰ ਦਾ ਵੀ ਵੀਡੀਓਜ਼ ਦੇ ਆ ਰਹੇ ਆ, ਮੇਰੇ ਘਰ ਦੇ ਵੀ ਟੂਰ। ਮੇਰਾ ਤਾਂ ਘਰ ਛੋਟਾ ਹੈ, ਤੁਸੀਂ ਰੋਜ਼ ਹੀ ਵੇਖਦੇ ਰਹਿੰਦੇ ਜੇ। ਚਲ ਬਾਕੀ ਫਿਰ ਵੀ ਚਲੋ ਆਪਦਾ ਕਹਿੰਦੇ ਹੁੰਦੇ ਨਾ ਦਰਬਾਰ ਹੁੰਦਾ ਹੈ, ਆਪਦਾ ਰਾਜ ਹੁੰਦਾ ਹਨਾ, ਆਪਦਾ ਘਰ ਜਿਹੜਾ ਹੁੰਦਾ ਮੇਰੇ ਲਈ ਤਾਂ ਮਹਿਲ ਆ। ਤੇ ਚਲੋ ਉਹ ਮਹਿਲ ਦੀ ਆਪਾਂ ਕਿਸੇ ਦਿਨ ਫਿਰ ਵੀਡੀਓ ਬਣਾਵਾਂਗੇ। ਬਾਕੀ ਮੰਮੀ ਦੇ ਕਿਚਨ ਟੂਰ ਦਵਾਂਗੇ ਚੰਗੀ ਤਰ੍ਹਾਂ ਤੇ ਨਾਲ ਹੀ ਨਾਲ ਪ੍ਰਾਈਜ਼ਿੰਗ ਦੀ ਵੀ ਗੱਲ ਕਰਾਂਗੇ। ਮੈਂ ਤੁਹਾਨੂੰ ਮੋਟਾ ਮੋਟਾ ਚੀਜ਼ਾਂ ਦਾ ਗਿਣਾ ਦੂੰਗੀ ਤੁਸੀਂ ਤੋਂ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬੜੀ ਆ। ਤੁਸੀਂ ਕਹਿਣਾ ਵੀ ਜੇ ਸਾਰਾ ਦੱਸਤਾ ਤੇ ਤੁਸੀਂ ਕਹਿਣਾ ਇਹ ਫੁਕਰੀ ਮਾਰਦੇ ਪਏ ਆ, ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਆ। ਮੋਟੀਆਂ ਮੋਟੀਆਂ ਚੀਜ਼ਾਂ ਦਾ ਤੁਹਾਨੂੰ ਮੈਂ ਦੱਸ ਦੂੰਗੀ ਵੀ ਅਸੀਂ ਆਹ ਚੀਜ਼ ਇਸ ਰੇਟ 'ਚ ਪਈ, ਆਹ ਚੀਜ਼ ਇਸ ਰੇਟ 'ਚ ਪਈ। ਬਾਕੀ ਆਪੋ ਆਪਣਾ ਹੁੰਦਾ ਏ, ਏਰੀਏ ਦਾ ਹਿਸਾਬ ਹੁੰਦਾ, ਮਿਸਤਰੀਆਂ ਦੇ ਲੇਬਰ ਦਾ ਹਿਸਾਬ ਹੁੰਦਾ, ਕਿਸੇ ਦਾ ਖਰਚਾ ਵੱਧ ਆ ਜਾਂਦਾ, ਕਿਸੇ ਨੂੰ ਖਰਚਾ ਘੱਟ ਆ ਜਾਂਦਾ।
ਤੇ ਹੋਰ ਬਸ ਜ਼ਿਆਦਾਤਰ ਇਹੀ ਆ ਰਿਹਾ ਸੀਗੇ ਘਰ ਦਾ ਵੀ ਕਿਚਨ ਦਾ ਪ੍ਰੋਪਰ ਟੂਰ ਦਿਓ, ਕਿਉਂਕਿ ਮੈਂ ਉਸ ਦਿਨ ਕਿਹਾ ਸੀ ਮੈਂ ਪ੍ਰੋਪਰ ਟੂਰ ਦਊਂਗੀ, ਪਰ ਅਜੇ ਤੱਕ ਮੰਮੀ ਕੋਲ ਜਾਇਆ ਨਹੀਂ ਗਿਆ। ਜਿਸ ਦਿਨ ਗਈ ਤਾਂ ਸਪੈਸ਼ਲੀ ਤੁਹਾਡੇ ਲਈ ਟੂਰ, ਕਿਚਨ ਟੂਰ ਦਾ ਵਲੌਗ ਬਣਾਵਾਂਗੇ। ਤੇ ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।